PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਥੋੜਾ ਸਮਾਂ ਕੱਢ ਲਿਓ, ਇਹ ਖਬਰ ਜ਼ਰੂਰ ਸੁਣ ਲਿਓ ਔਰ ਆਪਣੇ ਚਾਹਣ ਵਾਲਿਆਂ ਨੂੰ, ਰਿਸ਼ਤੇਦਾਰਾਂ ਨੂੰ, ਦੋਸਤਾਂ ਨੂੰ, ਸਕੇ ਸੰਬੰਧੀਆਂ ਨਾਲ ਇਹ ਜਿਹੜੀ ਵੀਡੀਓ ਹੈ ਇਹ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਖਬਰਾਂ ਆਪਾਂ ਹਰ ਰੋਜ਼ ਗੱਲ ਕਰਦੇ ਹਾਂ, ਖਬਰਾਂ ਦੱਸਦੇ ਹਾਂ, ਖਬਰਾਂ ਤੁਸੀਂ ਸੁਣਦੇ ਹੋ, ਲੇਕਿਨ ਇਹ ਖਬਰਾਂ ਤੋਂ ਵੱਧ ਕੇ ਇਹ ਵਾਲੀ ਖਬਰ ਹੈ। ਕਿਉਂ? ਕਿਉਂਕਿ ਇਹਦੇ ਨਾਲ ਕਿਸੇ ਦੀ ਜਾਨ ਬਚ ਸਕਦੀ ਹੈ। ਹਾਲਾਂਕਿ ਡਾਕਟਰਾਂ ਦੇ ਵੱਲੋਂ ਵੀ, ਸਿਆਣਿਆਂ ਦੇ ਵੱਲੋਂ ਵੀ ਲਗਾਤਾਰ ਇਹ ਗੱਲ ਕਹੀ ਜਾਂਦੀ ਹੈ ਕਿ ਸਰਦੀ ਦਾ ਮੌਸਮ ਹੈ, ਕੁਝ ਲੋਕ ਅੰਗੀਠੀ ਦਾ ਇਸਤੇਮਾਲ ਕਰਦੇ ਨੇ, ਪਰ ਉਸ ਵੇਲੇ ਮਾਮਲਾ ਕਾਫੀ ਜ਼ਿਆਦਾ ਗੰਭੀਰ ਹੋ ਜਾਂਦਾ ਜਦੋਂ ਲੋਕ ਅੰਗੀਠੀ ਜਲਾ ਕੇ ਕਮਰੇ ਦੇ ਵਿੱਚ ਸੌਣ ਚਲੇ ਜਾਂਦੇ ਨੇ, ਦਰਵਾਜ਼ਾ ਵੀ ਬੰਦ ਹੋ ਜਾਂਦਾ ਹੈ। ਉਸ ਦੇ ਨਾਲ ਕੀ ਹੈ, ਜਿਹੜੀ ਅੱਗ ਬਲ ਰਹੀ ਹੁੰਦੀ ਹੈ ਉਹ ਸਾਰੇ ਕਮਰੇ ਦੀ ਆਕਸੀਜਨ ਨੂੰ ਖਤਮ ਕਰ ਦਿੰਦੀ ਹੈ, ਕਾਰਬਨ ਡਾਈਆਕਸਾਈਡ ਵੱਧ ਜਾਂਦੀ ਹੈ। ਉਹ ਇੱਕ ਐਸੀ ਗੈਸ ਹੈ ਜਦ ਤੁਹਾਡੇ ਸਰੀਰ ਦੇ ਅੰਦਰ ਜਾਂਦੀ ਹੈ ਤੁਹਾਨੂੰ ਪਤਾ ਵੀ ਨਹੀਂ ਚੱਲਦਾ। ਤੁਸੀਂ ਆਰਾਮ ਨਾਲ ਸੋ ਰਹੇ ਹੁੰਦੇ ਹੋ, ਸੌਂਦੇ ਸੌਂਦੇ ਤੁਸੀਂ ਇੰਨੀ ਜ਼ਿਆਦਾ ਗਹਿਰੀ ਨੀਂਦ ਦੇ ਵਿੱਚ ਪਹੁੰਚ ਜਾਂਦੇ ਹੋ ਕਿ ਨਾ ਤਾਂ ਕਿਸੇ ਦਰਦ ਦਾ ਅਹਿਸਾਸ ਹੁੰਦਾ ਹੈ ਔਰ ਨਾ ਹੀ ਦਮ ਘੁੱਟਣ ਦਾ ਅਹਿਸਾਸ ਹੁੰਦਾ ਹੈ। ਫਿਰ ਹੁੰਦਾ ਕੀ ਹੈ ਕਿ ਲੋਕ ਸੁੱਤੇ ਦੇ ਸੁੱਤੇ ਰਹਿ ਜਾਂਦੇ ਨੇ। ਇਸੇ ਕਰਕੇ ਲੋਕ ਵੀ ਤੁਹਾਨੂੰ ਕਹਿ ਰਹੇ ਨੇ, ਅਸੀਂ ਵੀ ਤੁਹਾਨੂੰ ਕਹਿ ਰਹੇ ਹਾਂ ਕਿ ਕਿਸੇ ਵੀ ਕੀਮਤ ਦੇ ਉੱਤੇ ਅੰਗੀਠੀ ਬਾਲ ਕੇ, ਖਾਸ ਕਰਕੇ ਲੱਕੜ ਜਾਂ ਕੋਲੇ ਬਾਲ ਕੇ ਕਮਰੇ 'ਚ ਨਾ ਰੱਖੋ, ਤੇ ਜੇ ਰੱਖੇ ਵੀ ਆ ਤਾਂ ਉਸ ਤੋਂ ਬਾਅਦ ਘੱਟੋ ਘੱਟ ਦਸ ਪੰਦਰਾਂ ਮਿੰਟ ਕਮਰਾ ਖੁੱਲ੍ਹਾ ਰੱਖੋ, ਫੇਰ ਸੋਵੋ। ਔਰ ਸੌਣ ਵੇਲੇ ਬਿਲਕੁਲ ਵੀ ਕਮਰੇ ਦੇ ਵਿੱਚ ਅੰਗੀਠੀ ਨਹੀਂ ਬਾਲਣੀ। ਇਹੀ ਗਲਤੀ ਕੁਝ ਲੋਕ ਕਰ ਰਹੇ ਨੇ ਔਰ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਇਸ ਦਾ ਹਰਜਾਨਾ ਭੁਗਤਣਾ ਪੈ ਰਿਹਾ, ਤਸਵੀਰਾਂ ਉਸ ਦੀਆਂ ਗਵਾਹ ਨੇ। ਬੀਤੇ ਦਿਨੀ ਕਿਸ ਤਰੀਕੇ ਦੇ ਨਾਲ ਇੱਕ ਕਮਰੇ ਦੇ ਵਿੱਚ ਪਤੀ ਪਤਨੀ ਤੇ ਉਹਨਾਂ ਦਾ ਡੇਢ ਮਹੀਨੇ ਦਾ ਬੱਚਾ ਸੁੱਤਾ ਪਿਆ ਸੀ। ਉਹਨਾਂ ਨੇ ਗਲਤੀ ਇਹ ਕਰ ਲਈ ਕਿ ਸੌਂਦੇ ਸੌਂਦੇ ਕਮਰੇ ਦੇ ਵਿੱਚ ਹੀ ਅੰਗੀਠੀ ਬਾਲ ਲਈ, ਤੇ ਜਦੋਂ ਸਵੇਰੇ ਦਰਵਾਜ਼ਾ ਖੜਕਾਇਆ ਗਿਆ ਕੋਈ ਵੀ ਨਹੀਂ ਉੱਠਿਆ, ਤੇ ਆਖਿਰਕਾਰ ਪਰਿਵਾਰਕ ਮੈਂਬਰਾਂ ਦੀ ਚਿੰਤਾ ਵਧੀ, ਉਹਨਾਂ ਨੇ ਦਰਵਾਜ਼ਾ ਤੋੜਿਆ ਔਰ ਜਦੋਂ ਦਰਵਾਜ਼ਾ ਤੋੜ ਕੇ ਅੰਦਰ ਦਾ ਮੰਜ਼ਰ ਦੇਖਿਆ ਤਾਂ ਉਹਨਾਂ ਦੇ ਹੋਸ਼ ਉੱਡ ਗਏ। ਕਿਉਂ? ਕਿਉਂਕਿ ਪਤੀ ਪਤਨੀ ਜਿਨ੍ਹਾਂ ਦਾ ਹਲੇ ਕੁਝ ਸਮਾਂ ਪਹਿਲਾਂ ਹੀ ਵਿਆਹ ਹੋਇਆ ਸੀ ਔਰ ਉਮਰ ਕਿੰਨੀ ਆ, ਅਠਾਰਾਂ ਤੋਂ ਲੈ ਕੇ ਵੀਹ ਸਾਲ। ਜਿਹੜਾ ਪਤੀ ਆ ਉਹਦੀ ਉਮਰ ਕਰੀਬ ਉੱਨੀ ਵੀਹ ਸਾਲ ਦੱਸੀ ਜਾ ਰਹੀ ਹੈ, ਜਿਹੜੀ ਪਤਨੀ ਆ ਉਹਦੀ ਉਮਰ ਅਠਾਰਾਂ ਉੱਨੀ ਸਾਲ ਦੱਸੀ ਜਾ ਰਹੀ ਹੈ। ਦੋਨਾਂ ਦੀ ਮੌਤ ਹੋ ਗਈ ਹੈ। ਨਾ ਸਿਰਫ ਉਹਨਾਂ ਦੋਨਾਂ ਦੀ ਮੌਤ ਹੋਈ ਹੈ ਬਲਕਿ ਕੁਝ ਸਮਾਂ ਪਹਿਲਾਂ ਹੀ ਉਹਨਾਂ ਦੇ ਘਰੇ ਇੱਕ ਬੱਚੇ ਨੇ ਜਨਮ ਲਿਆ ਸੀ। ਡੇਢ ਮਹੀਨੇ ਦਾ ਉਹ ਬੱਚਾ ਸੀ ਜਿਸ ਦੀ ਵੀ ਮੌਤ ਹੋ ਗਈ ਹੈ। ਹੁਣ ਪਰਿਵਾਰ ਦੇ ਵਿੱਚ ਸੱਥਰ ਵਿਛਿਆ ਹੋਇਆ, ਚੀਕ ਚਿਹਾੜਾ ਮਚਿਆ ਹੋਇਆ। ਤੁਹਾਨੂੰ ਅਸੀਂ ਤਸਵੀਰਾਂ ਉਹ ਵਾਲੀਆਂ ਇੰਨੀਆਂ ਖਤਰਨਾਕ ਨਹੀਂ ਦਿਖਾ ਸਕਦੇ ਕਿ ਕਿੰਨੀਆਂ ਖਤਰਨਾਕ ਕੀ ਮੰਜ਼ਰ ਹੈ, ਪਰ ਆ ਜ਼ਰਾ ਤੁਸੀਂ ਇਹ ਤਸਵੀਰਾਂ ਦੇਖ ਲਿਓ। ਪਰਿਵਾਰ ਇਸ ਵਕਤ ਗਹਿਰੇ ਗਮ ਦੇ ਸਾਗਰ ਵਿੱਚ ਡੁੱਬਿਆ ਹੋਇਆ ਹੈ। ਇਹ ਤਿੰਨ ਲੋਕਾਂ ਦੀ ਤਾਂ ਅੱਜ ਮੌਤ ਹੋ ਹੀ ਗਈ ਹੈ। ਇੱਕ ਹੋਰ ਦਸ ਸਾਲ ਦਾ ਬੱਚਾ ਇਹਨਾਂ ਦਾ ਰਿਸ਼ਤੇਦਾਰ ਹੀ ਸੀ, ਇਹਨਾਂ ਦੇ ਘਰ ਆਇਆ ਹੋਇਆ ਸੀ, ਉਹ ਵੀ ਉਸੇ ਕਮਰੇ 'ਚ ਸੁੱਤਾ ਪਿਆ ਸੀ। ਉਸ ਦੀ ਹਾਲਤ ਗੰਭੀਰ ਹੈ। ਉਸ ਨੂੰ ਅੰਮ੍ਰਿਤਸਰ ਵਿਖੇ ਹਸਪਤਾਲ ਦੇ ਵਿੱਚ ਐਡਮਿਟ ਕਰਾਇਆ ਗਿਆ। ਡਾਕਟਰ ਫਿਲਹਾਲ ਇਲਾਜ ਕਰ ਰਹੇ ਨੇ। ਤਾਂ ਦੋ ਤਸਵੀਰਾਂ ਦੇਖ ਲਓ, ਇੱਕ ਪਾਸੇ ਉਹ ਕਮਰਾ ਹੈ ਜਿੱਥੇ ਅੰਗੀਠੀ ਬਾਲੀ ਹੋਈ ਸੀ, ਉਹ ਤੁਹਾਨੂੰ ਸਾਈਡ ਤੇ ਡੱਬਾ ਦਿਖਦਾ ਹੋਊਗਾ, ਤੇ ਆ ਪਤੀ ਪਤਨੀ ਉਹ ਗੋਦ ਵਿੱਚ ਉਹਨਾਂ ਦੇ ਬੱਚਾ ਹੈ। ਇਹਨਾਂ ਤਿੰਨਾਂ ਦੀ ਮੌਤ ਹੋ ਗਈ ਹੈ। ਤੇ ਦੂਸਰੇ ਪਾਸੇ ਇਹ ਅੰਗੀਠੀ ਦੀਆਂ ਤਸਵੀਰਾਂ ਨੇ ਜਿਸ ਨੂੰ ਬਾਲ ਕੇ ਇਹ ਆਰਾਮ ਦੇ ਨਾਲ ਕਮਰੇ 'ਚ ਸੁੱਤੇ ਪਏ ਸੀ, ਪਰ ਇਹਨਾਂ ਨੂੰ ਨਹੀਂ ਪਤਾ ਸੀ ਕਿ ਜਿਹੜੇ ਨਿੱਘ ਬਾਲ ਨਿੱਘ ਵਾਸਤੇ ਇਹਨਾਂ ਨੇ ਅੰਗੀਠੀ ਬਾਲੀ ਹੈ ਉਹੀ ਇਹਨਾਂ ਦੇ ਲਈ ਕਾਲ ਬਣ ਜਾਊਗੀ। ਤਾਂ ਤਰਨਤਾਰਨ ਦੇ ਥਾਣਾ ਹਰੀਕੇ ਦੀ ਇਹ ਪਿੰਡ ਅਲੀਪੁਰ ਹੈ, ਉੱਥੇ ਦੀਆਂ ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ, ਜਿੱਥੇ ਕੋਲਿਆਂ ਵਾਲੀ ਅੰਗੀਠੀ ਬਾਲ ਕੇ ਇਹ ਨੌਜਵਾਨ, ਉਸ ਦੀ ਪਤਨੀ ਔਰ ਬੱਚਾ ਸੁੱਤੇ ਪਏ ਸੀ। ਮਰਨ ਵਾਲਿਆਂ ਦੀ ਪਛਾਣ ਹੈ ਜਿਹੜੀ ਕਰੀਬ ਉੱਨੀ ਵੀਹ ਸਾਲ ਦਾ ਨੌਜਵਾਨ ਹੈ, ਉਸ ਦਾ ਨਾਮ ਹੈ ਅਰਸ਼ਦੀਪ ਸਿੰਘ। ਜਿਹੜੀ ਉਸ ਦੀ ਪਤਨੀ ਸੀ, ਉਹਦੀ ਉਮਰ ਅਠਾਰਾਂ ਉੱਨੀ ਸਾਲ ਦੱਸੀ ਜਾ ਰਹੀ ਹੈ, ਉਸ ਦਾ ਨਾਮ ਹੈ ਜਸ਼ਨਦੀਪ ਕੌਰ ਤੇ ਡੇਢ ਮਹੀਨੇ ਦਾ ਬੱਚਾ ਹੈ ਗੁਰਬਾਜ ਸਿੰਘ। ਇਹਨਾਂ ਤਿੰਨਾਂ ਦੀ ਮੌਤ ਹੋ ਗਈ ਹੈ। ਇਸ ਤੋਂ ਇਲਾਵਾ ਕ੍ਰਿਸ਼ਨ ਸਿੰਘ ਨਾਮ ਦਾ ਇੱਕ ਦਸ ਸਾਲ ਦਾ ਬੱਚਾ ਹੈ, ਉਹ ਕਾਫੀ ਜ਼ਿਆਦਾ ਉਸ ਦੀ ਹਾਲਤ ਗੰਭੀਰ ਹੈ, ਉਸ ਨੂੰ ਹਸਪਤਾਲ ਦੇ ਵਿੱਚ ਐਡਮਿਟ ਕਰਾਇਆ ਗਿਆ। ਫਿਲਹਾਲ ਲੋਕ ਅਰਦਾਸ ਇਹੀ ਕਰ ਰਹੇ ਨੇ, ਦੁਆ ਇਹੀ ਕਰ ਰਹੇ ਨੇ ਕਿ ਉਹ ਬੱਚਾ ਕਿਸੇ ਤਰੀਕੇ ਨਾਲ ਬਚ ਜਾਵੇ। ਜੋ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ, ਉਹਨਾਂ ਨੂੰ ਤਾਂ ਵਾਪਸ ਨਹੀਂ ਲਿਆਂਦਾ ਜਾ ਸਕਦਾ, ਲੇਕਿਨ ਕਿਸੇ ਤਰੀਕੇ ਨਾਲ ਹੁਣ ਆਖਰਕਾਰ ਉਸ ਬੱਚੇ ਦੀ ਜਾਨ ਬਚ ਜਾਵੇ। ਇਸ ਲਈ ਤੁਹਾਨੂੰ ਅਸੀਂ ਵੀ ਐਡਵਾਈਸ ਕਰ ਰਹੇ ਹਾਂ ਕਿ ਬਿਲਕੁਲ ਵੀ ਅੰਗੀਠੀ ਬਾਲ ਕੇ ਘਰਾਂ ਦੇ ਵਿੱਚ ਨਹੀਂ ਸੌਣਾ। ਜੇਕਰ ਤੁਸੀਂ ਅੰਗੀਠੀ ਬਾਲੀ ਹੈ ਕਮਰੇ ਦੇ ਵਿੱਚ, ਤਾਂ ਪਹਿਲਾਂ ਉਸ ਨੂੰ ਅੰਗੀਠੀ ਨੂੰ ਬਾਹਰ ਕਰ ਦਿਓ। ਦਰਵਾਜ਼ਾ ਆਪਣਾ ਥੋੜਾ ਬਹੁਤਾ ਜ਼ਰੂਰ ਖੁੱਲ੍ਹਾ ਰੱਖੋ ਤਾਂ ਕਿ ਕਮਰੇ ਦੇ ਵਿੱਚ ਪਰਿਆਪਤ ਆਕਸੀਜਨ ਦੀ ਆਕਸੀਜਨ ਦੀ ਮਾਤਰਾ ਬਣੀ ਰਹੇ, ਕਿਉਂਕਿ ਆਕਸੀਜਨ ਨਾ ਹੋਣ ਕਾਰਨ ਕਾਰਬਨ ਡਾਈਆਕਸਾਈਡ ਪੈਦਾ ਹੁੰਦੀ ਹੈ ਤੇ ਦਮ ਘੁੱਟਣ ਨਾਲ ਮੌਤ ਹੋ ਜਾਂਦੀ ਹੈ। ਪਰਿਵਾਰ ਦਾ ਹੁਣ ਰੋ ਰੋ ਕੇ ਬੁਰਾ ਹਾਲ ਹੈ।
ਇਹ ਅੰਦਰ ਅੰਗੀਠੀ ਮਚਾਈ ਸੀ ਜੀ।
ਹਾਂਜੀ।
ਅੰਗੀਠੀ ਮਚਾਉਣ ਦੇ ਨਾਲ ਦਿਨੇ ਜਦੋਂ ਗੇਟ ਖੋਲ੍ਹਿਆ ਤੇ ਪੁੱਟ ਕੇ ਦੇੜ ਕੇ ਤੇ ਇਹਨਾਂ ਦੀ ਮੌਤ ਹੋ ਚੁੱਕੀ।
ਕਿੰਨੇ ਜਣੇ ਸੀ ਟੋਟਲ?
ਟੋਟਲ ਚਾਰ ਜਣੇ ਸੀ ਤੇ ਇੱਕ ਅੰਮ੍ਰਿਤਸਰ ਦਾਖਲ ਕੀਤਾ ਹੋਇਆ ਵਾ, ਜੇ ਚਲੋ ਵਧੀਆ ਬਚ ਗਿਆ ਵਿਚਾਰਾ, ਤੇ ਤੇ ਤਿੰਨਾਂ ਦੀ ਡੈਥ ਹੋ ਚੁੱਕੀ।
ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ?
ਇਹ ਗੇਟ ਨਹੀਂ ਖੋਲਦੇ, ਤੜਕੇ ਪੰਜ ਵਜੇ ਦੇ ਲੱਗੇ ਰੌਲਾ ਪਾਉਂਦੇ, ਚਾਰ ਵਜੇ ਦੇ, ਤੇ ਮੁੜ ਕੇ ਸਾਢੇ ਸੱਤ ਵਜੇ ਆ ਕੇ ਗੇਟ ਭੰਨਿਆ ਜੀ।
ਕੌਣ ਕੌਣ ਹੈ ਜਿਨ੍ਹਾਂ ਦੀ ਮੌਤ ਹੋਈ ਹੈ?
ਇੱਕ ਬੇਟਾ ਮੇਰਾ ਜੀ, ਇੱਕ ਦੂਜੀ ਨੂੰਹ ਆ, ਤੀਜਾ ਪੋਤਰਾ ਮੇਰਾ ਜੀ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਉਮਰ ਹੈਗੀ ਜੀ ਕੁੜੀ ਦੀ ਵੀ, ਮੁੰਡੇ ਦੀ ਹੈਗੀ ਅਠਾਰਾਂ ਉੱਨੀ ਸਾਲ ਤੇ ਕੁੜੀ ਦੀ ਵੀ ਇੰਨੀ ਕੁ ਅਠਾਰਾਂ ਕੁ ਸਾਲ ਹੀ ਆ।
ਪੋਤਰੇ ਦੀ?
ਪੋਤਰਾ ਡੇਢ ਕੁ ਮਹੀਨੇ ਦਾ ਹੀ ਜੀ।
ਤੇ ਕੀ ਭੱਠੀ ਪੁੱਠੀ ਵਾਲੀ?
ਹਾਂਜੀ, ਇਹਨਾਂ ਨੇ ਭੱਠੀ ਬਾਲੀ ਸੀ ਅੰਦਰ, ਗੈਸ ਆਪਣੇ ਕੋ ਉਹ ਪਾ ਕੇ ਤੇ ਉਹ ਭੱਠੀ ਦੇ ਨਾਲ ਮੌਤ ਹੋ ਗਈ।
ਮਤਲਬ ਇੱਥੇ ਇੱਕ ਗੁਰਸਾਹਿਬ ਸਿੰਘ ਹੈਗੇ ਨੇ, ਸਨ of Suvinder Singh, ਸਾਬਕਾ ਸਰਪੰਚ ਰਹੇ ਪਿੰਡ ਦੇ ਉਹ। ਉਹਨਾਂ ਦਾ ਪਰਿਵਾਰ ਤੇ ਇੱਕ ਵੱਡਾ ਨਿੱਕਾ ਬੇਟਾ ਉਹਨਾਂ ਦਾ ਅਰਸ਼ਦੀਪ ਸਿੰਘ ਆਪਣੇ ਪਰਿਵਾਰ ਸਮੇਤ ਸੁੱਤਾ ਸੀਗਾ ਕਮਰੇ 'ਚ। ਉਹਦੀ ਪਤਨੀ, ਉਹਦਾ ਬੇਟਾ ਡੇਢ ਡੇਢ ਸਾਲ ਦਾ, ਇੱਕ ਸਾਲਾ ਉਹਦਾ ਆਇਆ ਸੀ ਮਿਲਣ ਵਾਸਤੇ ਕੱਲ੍ਹ ਹੀ, ਨੌ ਦਸ ਸਾਲ ਦਾ। ਉਹਨਾਂ ਨੇ ਅੰਦਰ ਅੰਗੀਠੀ ਬਾਲੀ ਸੀਗੀ ਕੋਲੇ ਨਾਲ, ਉਹਦੀ ਗੈਸ ਚੜ੍ਹਨਾ ਘਟਨਾ ਵਾਪਰੀ।
ਸਰ, ਕਿੰਨੀ ਡੈਥ ਹੋਈ ਹੈ ਜੀ?
ਡੈਥ ਇਹਨਾਂ ਦੀ ਹੋਈ ਆ ਜੀ। ਅਰਸ਼ਦੀਪ ਸਿੰਘ ਉਮਰ ਅਠਾਰਾਂ ਉੱਨੀ ਸਾਲ, ਉਹਦੀ ਨੌ ਗੁਰਸਾਹਿਬ ਸਿੰਘ ਦੀ ਜਸ਼ਨਦੀਪ ਕੌਰ ਉਮਰ ਅਠਾਰਾਂ ਉੱਨੀ ਸਾਲ, ਇੱਕ ਪੋਤਰਾ ਦਾ ਗੁਰਸਾਹਿਬ ਸਿੰਘ ਦਾ ਉਮਰ ਡੇਢ ਮਹੀਨਾ।
ਹਾਂਜੀ।
ਜਿਹੜਾ ਸਾਲਾ ਇਹਦਾ ਕਿਸ਼ਨ ਸੀਗਾ, ਸਨ of Harjeet Singh ਵਾਸੀ ਸਰਹਾਲੀ, ਉਹ ਸੀਰੀਅਸ ਆ, ਉਹਨੂੰ ਅੰਮ੍ਰਿਤਸਰ ਗੁਰੂ ਨਾਨਕ ਦਾਖਲ ਕਰਾਇਆ ਗਿਆ।
ਸਰ, ਹੁਣ ਕੀ ਸਰ ਕਾਰਵਾਈ ਕੀਤੀ ਜਾ ਰਹੀ?
ਇਹ ਵੀ ਕੀਤੀ ਜਾ ਰਹੀ, ਕਰਾਈ ਜਾ ਰਹੀ ਬਿਆਨ ਲੈਣ ਦੇ ਉਹਨਾਂ ਦੇ।
ਪੋਸਟਮਾਰਟਮ?
ਪੋਸਟਮਾਰਟਮ ਵੀ ਪਰਿਵਾਰ ਨਹੀਂ ਮੰਨ ਰਿਹਾ ਜੀ ਕਰਾਉਣ ਵਾਸਤੇ, ਝੋਤੇ ਕਾਰਵਾਈ ਕਰਨ ਵਾਸਤੇ। ਬਾਕੀ ਜੋ ਫਰਦਰ ਨੂੰ ਕਹੂਗਾ ਕਰਾਂਗੇ ਕਰਾਂਗੇ।
ਲੋਕਾਂ ਨੂੰ ਕੀ ਅਪੀਲ ਕਰਦੇ ਜੀ ਭੱਠੀ?
ਲੋਕਾਂ ਤੋਂ ਅਸੀਂ ਇਹੋ ਅਪੀਲ ਕਰਦੇ ਹਾਂ ਵੀ ਇਹ ਕੰਮ ਨਾ ਕਰੋ, ਭੱਠੀਆਂ ਨਾ ਬਾਲੋ, ਤੇ ਨਹੀਂ ਫਿਰ ਵੀ ਨਹੀਂ ਹਟਦੇ, ਵਾਰ ਵਾਰ ਕਹਿਣ ਦੇ ਬਾਵਜੂਦ ਵੀ ਇਹ ਨਹੀਂ ਹਟ ਰਹੇ। ਪਰ ਇਹੋ ਅਪੀਲ ਕਰਾਂਗੇ ਵੀ ਇਹੋ ਜਿਹੀ ਜਿਹੜੀ ਗੈਸ ਚੜ੍ਹਦੀ ਆ, ਇਹ ਨਾ ਬਾਲੋ, ਭੱਠੀਆਂ ਬਾਲੋ, ਨਾ ਅੰਦਰ ਅੱਗ ਬਾਲ ਸਮੋ।